ਇਨਕਲਾਬ!
ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਈਡੀ ਵੱਲੋਂ ਕੀਤੀ ਗ੍ਰਿਫਤਾਰੀ ਦੇ ਵਿਰੋਧ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਸਮੂਹ ਵਰਕਰਾਂ ਵੱਲੋਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਉਹਨਾਂ ਦੀ ਸਮੁੱਚੇ ਵਜ਼ੀਰੀ ਵੱਲੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਪਿੰਡ, ਜੱਦੀ ਪਿੰਡ ਖਟਕੜ ਕਲਾਂ ਵਿਖੇ ਭੁੱਖ ਹੜਤਾਲ ਕੀਤੀ ਗਈ। ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ ਪਾਇਆ ਗਿਆ। ਵਰਕਰ ਆਪ ਮੁਹਾਰੇ ਪੰਡਾਲ ਦੇ ਵਿੱਚ ਪਹੁੰਚੇ, ਜਿਨ੍ਹਾਂ ਦਾ ਮੰਤਵ ਸੀ ਇਹ ਕੇਜਰੀਵਾਲ ਜੀ ਨੂੰ ਵਰਕਰਾਂ ਵੱਲੋਂ ਆਸ਼ੀਰਵਾਦ ਦੇਣਾ, ਤਾਂ ਕਿ ਕੇਂਦਰ ਸਰਕਾਰ ਨੂੰ ਪਤਾ ਲਗਾਇਆ ਜਾ ਸਕੇ ਕਿ ਵਰਕਰ ਜਿਹੜੇ ਆ ਖਟਕੜ ਕਲਾਂ ਦੇ ਵਿੱਚ ਅੱਜ ਪਹਿਲੀ ਵਾਰ ਨਹੀਂ, ਦੂਸਰੀ ਵਾਰ ਹੁੰਮ ਹੁਮਾ ਕੇ ਪਹੁੰਚੇ ਆ। ਪਹਿਲੀ ਵਾਰ ਜਦੋਂ ਖਟਕੜ ਕਲਾਂ ਦੇ ਵਿੱਚ ਸਹੁੰ ਚੁੱਕ ਸਮਾਗਮ ਹੋਇਆ ਸੀ, ਉਸ ਵੇਲੇ ਵੀ ਪਾਰਟੀ ਦੇ ਵਰਕਰ ਔਰ ਹੋਰ ਪਾਰਟੀਆਂ ਦੇ ਵਰਕਰ ਵੀ ਜਿਹੜੇ ਆ ਉਹ ਇਸ ਸਹੁੰ ਚੁੱਕ ਸਮਾਗਮ ਦੇ ਵਿੱਚ ਪਹੁੰਚੇ ਸਨ ਅਤੇ ਉਸ ਸਮੇਂ ਹਰ ਵਰਕਰ ਜਿਹੜਾ ਜੋ ਸਹੁੰ ਚੁੱਕ ਸਮਾਗਮ ਦੇ ਵਿੱਚ ਹਾਜ਼ਰ ਹੋਇਆ ਸੀ, ਉਹ ਆਪਣੇ ਆਪ ਨੂੰ ਇਹ ਵੀ ਕਿਹਾ ਗਿਆ ਸੀ ਕਿ ਉਹ ਮੁੱਖ ਮੰਤਰੀ ਸਮਝ ਸਕਦਾ, ਕਿਉਂਕਿ ਸਹੁੰ ਚੁੱਕ ਸਮਾਗਮ ਜਿਹੜਾ ਆਮ ਜਨਤਾ ਦੇ ਵਿੱਚ ਰੱਖਿਆ ਗਿਆ ਸੀ। ਅੱਜ ਦੂਸਰੀ ਵਾਰ ਜਿਹੜਾ ਆ ਉਹ ਖਟਕੜ ਕਲਾਂ ਦੇ ਵਿੱਚ ਵੱਡਾ ਇਕੱਠ ਹੋਇਆ ਕਿ ਕੇਜਰੀਵਾਲ ਜੀ ਦੀ ਰਿਹਾਈ ਸੰਬੰਧੀ ਜਿਹੜਾ ਵਰਕਰਾਂ ਦਾ ਇਕੱਠ ਜੱਗ ਜ਼ਾਹਰ ਕੀਤਾ ਜਾ ਸਕੇ।
नहीं, ख्यालों से होता है। ख्याल ਵੱਡੇ ਹੋਣੇ ਚਾਹੀਦੇ। ਭਗਤ ਸਿੰਘ ਹੋਰਾਂ ਦੇ ਖਿਆਲ ਵੱਡੇ ਸੀ। ਰਾਜਗੁਰੂ ਜਦੋਂ ਨਾਲ ਸੀਗਾ, ਉਹ ਪੂਨੇ ਤੋਂ ਸੀ। ਰਾਜਗੁਰੂ ਕੁਝ ਲਿਖਦੇ ਨਹੀਂ ਸੀ। ਬਾਕੀ ਤਾਂ ਭਗਤ ਸਿੰਘ ਜੀ ਤਾਂ ਬਹੁਤ ਕੁਝ ਲਿਖਦੇ ਰਹਿੰਦੇ ਸੀ, ਅਖਬਾਰਾਂ 'ਚ ਵੀ ਐਡੀਟੋਰੀਅਲ, ਆਪਦੇ ਅਖਬਾਰ ਵੀ ਛਾਪਦੇ ਰਹਿੰਦੇ ਸੀ, ਪਰਚੇ ਕੱਢਦੇ ਰਹਿੰਦੇ ਸੀ। ਰਾਜਗੁਰੂ ਕੁਝ ਲਿਖਦੇ ਨਹੀਂ ਸੀ। ਅਠਾਰਾਂ ਉੱਨੀ ਸਾਲ ਦੀ ਉਮਰ ਸੀ, ਹੱਸਣ ਖੇਡਣ ਦੀ ਉਮਰ ਸੀ, ਤਾਂ ਰਾਜਗੁਰੂ ਨੂੰ ਮਜ਼ਾਕ ਕਰਦੇ ਰਹਿੰਦੇ ਸੀ, ਤੂੰ ਕਦੇ ਲਿਖ ਨਹੀਂ ਸਕਦਾ ਕੁਝ। ਉਹ ਕਹਿੰਦਾ, ਨਹੀਂ ਯਾਰ, ਮੈਂ ਕਦੇ ਕੁਝ ਲਿਖੂੰਗਾ, उसको भी लोग कभी स्टेज पे पढ़ेंगे। ਉਹ ਕਹਿੰਦੇ, ਰਹਿਣ ਦੇ ਯਾਰ, ਤੂੰ ਕੀ ਲਿਖੇਗਾ, ਦੇਖਾਂਗੇ। ਫਿਰ ਫਿਰ ਦੋ ਕੁ ਮਹੀਨੇ ਬਾਅਦ ਕਹਿੰਦੇ, ਕੁਝ ਲਿਖਿਆ? ਕਹਿੰਦਾ, ਨਹੀਂ। ਕਹਿੰਦੇ, ਤੂੰ ਲਿਖ ਸਕਦਾ। ਫਾਂਸੀ ਦੀ ਸਜ਼ਾ ਹੋ ਗਈ। ਕਹਿੰਦੇ, ਕੁਝ ਲਿਖਿਆ? ਕਹਿੰਦਾ, ਨਹੀਂ। ਫਾਂਸੀ ਵਾਲਾ ਦਿਨ ਆ ਗਿਆ ਜੀ। ਅਰਲੀ ਮਾਰਨਿੰਗ ਚਾਰ ਵਜੇ ਉਠਾਉਣ ਆ ਗਏ ਜਲਾਦ ਤੇ ਜਿਹੜੇ ਜੇਲ੍ਹ ਦਾ ਸਟਾਫ ਕਿ ਅੱਜ ਫਾਂਸੀ ਹੈ। ਤਾਂ ਸ਼ਹੀਦ ਆਜ਼ਮ ਭਗਤ ਸਿੰਘ ਉਹਨਾਂ ਨੇ ਪੁੱਛਿਆ, ਰਾਜਗੁਰੂ ਕੁਝ ਲਿਖਾ? ਨਹੀਂ ਯਾਰ, लिखूंगा। ਕਹਿੰਦੇ कब लिखेगा? ਪੰਦਰਾਂ ਮਿੰਟ में ਫਾਂਸੀ ਹੈ। ਉਹਨੂੰ ਜਿਹੜਾ ਫੌਜ ਜਿਹੜਾ ਆਇਆ ਸੀ ਜੇਲ੍ਹ ਦਾ ਸਟਾਫ ਦਾ ਬੰਦਾ ਹੈਗਾ ਤਾਂ ਇੰਡੀਅਨ ਸੀ, ਪਰ ਉਹ ਗੋਰਿਆਂ ਦੀ ਫੌਜ 'ਚ ਕੰਮ ਕਰਦਾ ਸੀ। ਉਹਨੂੰ ਕਹਿੰਦੇ ਇੱਕ ਕੋਲਾ ਲਿਆ ਕੇ ਦੇ ਦੇ ਯਾਰ, ਕੋਲਾ ਲਿਆ ਕੇ ਦੇ ਦੇ, ਅਸੀਂ ਕੁਝ ਲਿਖਣਾ ਹੈ। ਕਿਉਂਕਿ ਫਾਂਸੀ ਵਾਲੇ ਜਿਹੜੇ ਕੈਦੀ ਹੁੰਦੇ ਉਹਨਾਂ ਤੋਂ ਸਾਰਾ ਕੁਝ ਖੋਹ ਲੈਂਦੇ ਆ ਕਿ ਉਹ ਆਪਣੇ ਸਰੀਰ ਨੂੰ ਕੋਈ ਹਾਰਮ ਨਾ ਕਰ ਲੈਣ ਕਿਸੇ ਤਰੀਕੇ ਨਾਲ। ਉਹਨੇ ਕਿਹਾ ਯਾਰ ਪੰਦਰਾਂ ਮਿੰਟ ਦੀ ਜ਼ਿੰਦਗੀ ਇਹਨਾਂ ਦੀ, ਚੱਲ ਕੋਲਾ ਮੰਗਦੇ ਨੇ ਲਿਆ, ਕੋਲਾ ਲਿਆਤਾ। ਲਾਹੌਰ ਦੀ ਸੈਂਟਰਲ ਜੇਲ੍ਹ ਦੇ ਬੈਰਕ ਦੀ ਵਿੱਚ ਕੰਧ ਤੇ ਰਾਜਗੁਰੂ ਲਿਖ ਕੇ ਗਿਆ ਲਾਈਨਾਂ। ਦੁੱਖ ਦੀ ਗੱਲ ਇਹ ਹੈ, ਸਾਨੂੰ ਕਦੇ ਕਿਸੇ ਨੇ ਪੜ੍ਹਾਈਆਂ ਨਹੀਂ, ਉਹ ਕਦੇ ਕਿਸੇ ਸਿਲੇਬਸ 'ਚ ਨਹੀਂ ਆਈਆਂ। ਹੁਣ ਸਿਲੇਬਸਾਂ 'ਚ ਲਾਉਣ ਲਾਵਾਂਗੇ, ਅਗਲੇ ਸਿਲੇਬਸਾਂ ਦੀ ਜਿਹੜਾ ਸੋਧ ਦਾ ਕੰਮ ਚੱਲ ਰਿਹਾ ਹੈ। ਵੀਰੋ, ਰਾਜਗੁਰੂ ਨੇ ਕੀ ਲਿਖਿਆ? ਰਾਜਗੁਰੂ ਨੇ ਪਹਿਲੀਆਂ ਤੇ ਆਖਰੀ ਲਾਈਨਾਂ ਲਿਖੀਆਂ ਜ਼ਿੰਦਗੀ ਦੀਆਂ। ਕਹਿੰਦਾ हम भी जी सकते थे चुप रहकर, हम भी जी सकते थे चुप रहकर, हमें भी माँ बाप ने पाला था दुख सहकर। ਇੰਨਾ ਲਿਖਿਆ, ਅੱਧੇ ਘੰਟੇ ਬਾਅਦ ਫਾਂਸੀ ਹੋ ਗਈ ਜਨਾਬ। ਆ ਆ ਆ ਹੀਰੇ ਅਸੀਂ ਗਵਾਏ ਆ, ਇਹਨਾਂ ਪਿੱਛੇ ਗਵਾਏ ਆ। ਉਸੇ ਬੰਦੇ ਨੂੰ ਜੇਲ੍ਹ 'ਚ ਪਾ ਕੇ ਕਹਿੰਦੇ ਕੇਜਰੀਵਾਲ ਦੇ ਵਿਰੁੱਧ ਬੋਲਦੇ, ਤੇ ਉਸੇ ਬੰਦੇ ਨੂੰ ਕਹਿੰਦੇ ਹੁਣ ਪਚਵੰਜਾ ਕਰੋੜ ਦਾ ਸਾਨੂੰ ਵੀ ਦੇ ਚੰਦਾ। ਤੇ ਫਿਰ ਸਾਡੇ ਵਾਲਾ ਤਾਂ ਹੈ ਹੀ ਨਹੀਂ ਕਿਸੇ ਹਿਸਾਬ ਕਿਤਾਬ 'ਚ, ਨਾ ਹੀ ਲਿਆ ਸੀ। ਤੇ ਤੁਹਾਡੇ ਵਾਲਾ ਦਾ ਹਿਸਾਬ ਕਿਤਾਬ 'ਚ ਅੱਠ ਹਜ਼ਾਰ ਕਰੋੜ, ਉਹ ਕਿਹੜੇ ਖਾਤੇ ਪਾਉਂਗੇ ਭਾਈ? ਨਾ, ਉਹ ਤਾਂ ਹਮਾਰਾ ਚੰਦਾ ਹੈ। ਲੈ ਸੋ ਵੀਰੋ, ਚੁੱਪ ਰਹਿ ਕੇ ਆਪਾਂ ਜਿਉਣਾ ਨਹੀਂ। ਜਿਉਂ ਤਾਂ ਸਕਦੇ ਸੀ ਰਾਜਗੁਰੂ ਸੁਖਦੇਵ ਹੋਰੇ ਵੀ, हम भी जी सकते थे चुप रहकर। ਕੌਣ ਪੰਗਾ ਲੈਂਦਾ ਹੈ? ਅਗਲਾ ਕਹਿੰਦਾ ਛੱਡੋ ਪਰੇ ਯਾਰ, ਐਵੇਂ ਤੰਗ ਕਰਨਗੇ। ਫਿਰ ਉਹ ਵੀ ਕਹਿੰਦੇ ਛੱਡੋ ਪਰੇ, ਫਿਰ ਆਪਾਂ ਇੱਥੇ ਬੈਠੇ ਹੁੰਦੇ ਅੱਜ। ਸੋ ਦੇਸ਼ ਵਾਸਤੇ ਲੜਨਾ, ਅਰਵਿੰਦ ਕੇਜਰੀਵਾਲ ਹੋਰਾਂ ਦਾ ਸਾਥ ਦੇਣਾ ਸੰਕਟ ਦੇ ਮੌਕੇ ਤੇ। ਆਉਣ ਵਾਲੇ ਦਿਨਾਂ 'ਚ ਮੈਂ ਮਿਲਣਾ ਉਹਨਾਂ ਨੂੰ। ਉਹਨਾਂ ਨੇ ਲਿਸਟ ਜਿਹੜੀ ਭੇਜੀ ਹੈ ਆ ਆਉਣ ਵਾਲੇ ਦੋ ਚਾਰ ਦਿਨਾਂ 'ਚ ਮਿਲਣ ਵਾਲਿਆਂ ਦੀ, ਉਹ 'ਚ ਮੇਰਾ ਨਾਮ ਹੈ। ਮੈਂ ਮਿਲ ਕੇ ਆਉਂਗਾ ਔਰ ਆ ਸਾਰਾ ਕੁਝ ਦੱਸ ਕੇ ਆਉਂਗਾ ਕਿ ਖਟਕੜ ਕਲਾਂ ਗਏ ਸੀ, ਉੱਥੇ ਲੋਕ ਆਪ ਮੁਹਾਰੇ ਆਏ ਸੀ ਤੇ ਉਹਨਾਂ ਨੇ ਇਹ ਕਿਹਾ ਸੀ ਕਿ ਅਸੀਂ ਤੁਹਾਡੇ ਨਾਲ ਹਾਂ ਜੀ, ਚਟਾਨ ਵਾਂਗ ਖੜੇ ਹਾਂ। ਅਸੀਂ ਤਾਂ ਪੰਜਾਬੀ ਹਾਂ, ਜਿੱਥੇ ਖੜ ਗਏ ਖੜ ਗਏ, ਜਿੱਥੇ ਅੜ ਗਏ ਅੜ ਗਏ ਬਸ। ਸੋ ਇਸ ਕਰਕੇ ਆ ਤੁਹਾਡਾ ਅੱਜ ਇੱਥੇ ਆਉਣਾ ਸਾਡੇ ਲਈ ਬਹੁਤ ਸੁਖਦਾਇਕ ਹੈ ਕਿ ਆਪਾਂ ਇਕੱਠੇ ਹੋ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਰਾਜਨੀਤਿਕ ਤੌਰ ਤੇ ਵੀ ਹਰਾਉਣਾ ਇਹਨਾਂ ਨੂੰ ਤੇ ਇਖਲਾਕੀ ਤੌਰ ਤੇ ਵੀ ਇਹਨਾਂ ਨੂੰ ਹਰਾਉਣਾ ਹੈ ਕਿ ਦੇਸ਼ ਕਿਸੇ ਦੇ ਬਾਪ ਦੀ ਜਗੀਰ ਨਹੀਂ ਹੈਗਾ, ਇਹ ਦੇਸ਼ ਸਾਡੇ ਬਜ਼ੁਰਗਾਂ ਨੇ ਲੈ ਕੇ ਦਿੱਤਾ ਸਾਨੂੰ।
ਤੁਹਾਡਾ ਤਾਂ ਨਹੀਂ ਕੋਈ ਦਾਦਾ ਦਾਦੀ, ਨਾਨਾ ਨਾਨੀ ਮਰਿਆ? ਉਹ ਦਸ ਲੱਖ ਬੰਦਾ ਤਾਂ ਸਾਡਾ ਹੀ ਸੀ ਜਿਹੜਾ ਲਕੀਰ ਕੱਢਤੀ ਜਿਹੜੀ।